ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ 110 ਸੀਸੀ ਜਾਂਚ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਸਾਡੇ ਵੱਲੋਂ ਪਿਛਲੇ 1 ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਆ ਉਹਨਾਂ ਨੂੰ 50 cc ਦੀਆਂ ਗੱਡੀਆਂ ਵਹੀਕਲ ਬਿਨਾ ਗੇਰਾਂ ਤੋਂ ਉਹ ਚਲਾ ਸਕਦੇ ਉਹ ਲੈ ਦਿਓ ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਾਂ ਸਕੂਲਾਂ ਚ ਭੇਜੋ ਤੁਸੀਂ ਇਹਨੇ ਵੱਡੇ ਵਹੀਕਲ ਇਹ ਨਾ ਚਲਾਉਣ ਤਾਂ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਹਨੂੰ ਸੇਵ ਕੀਤਾ ਜਾਵੇ ਉਹਨਾਂ ਦਾ ਧਿਆਨ ਰੱਖੋ ਮੋਸਟਲੀ ਜਿਹੜੇ ਸਕੂਲੀ ਬੱਚੇ ਨੇ ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ ਪੇਰੈਂਟਸ ਨੂੰ ਸਮਝਾਇਆ ਵੀ ਗਿਆ ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ ਦੇਖੋ ਜੀ ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ ਸਰ ਇਹਨਾਂ ਦੇ ਪੇਰੈਂਟਸ ਨੂੰ ਸੱਜਿਆ ਤੁਸੀਂ ਹਾਂਜੀ ਅਸੀਂ ਇਹਨਾਂ ਦੇ ਵਹੀਕਲ ਬਾਉਂਡ ਕਰ ਲਏ ਜੀ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਦੇ ਹਾਂਜੀ ਕਿੰਨੇ ਵੀਕਲ ਬੰਡ ਕਿਤੇ ਅੱਜ ਹੁਣ ਤੱਕ ਅਸੀਂ 5 ਕਰ ਲਏ 5 ਕੀਤੇ ਜੀ ਸਰ ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂ ਤੋਂ ਆਉਣ ਵਾਲੇ ਸਮੇਂ ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਇਹਨਾਂ ਨੂੰ ਗਾਂ ਵਾਸਤੇ ਕਿਹਾ ਵੀ ਆਪਣੇ ਕੱਲ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵੀਕਲ ਲੈ ਕੇ ਕੋਈ ਨਾ ਆਉਣ 50 ਸੀਸੀ ਆ ਬਿਨਾ ਗੇਰਾਂ ਤੋਂ ਇਹ ਜਿਹੜੀ ਐਕਟਿਵਾ ਨੇ ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ ਜਿਹੜੀ ਐਕਟਿਵਾ 110 ਸੀਸੀ ਇਹਦੇ ਗੇਅਰ ਨੇ ਇਹ ਆਟੋਮੈਟਿਕ ਗੇਅਰ ਨਹੀਂ ਇਹ ਵਿਦਆਊਟ ਗੇਅਰ ਨਹੀਂ ਹੈਗੀ ਸਰ ਸਾਰੇ ਬੱਚੇ 18 ਸਾਲ ਤੋਂ ਘੱਟ ਦੇ ਇਹ ਸਾਰੇ ਜੀ ਕੋਈ 17 ਸਾਲ ਦੇ ਨੇ ਕੋਈ 14 ਸਾਲ ਦੇ ਕੋਈ 15 ਸਾਲ ਦੇ ਨੇ ਇਹ ਸਾਰੇ ਬੱਚੇ ਛੋਟੇ ਠੀਕ ਹੈ